ਲਓ ਜੀ, Punjab ਪੁਲਿਸ ਜੋ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਸੁਰਖੀਆਂ ਵਿੱਚ ਰਹਿੰਦੀ ਹੈ, ਹੁਣ ਇਸੇ ਪੁਲਿਸ ਦਾ ਇੱਕ ਬੇਹੱਦ ਹੀ ਸ਼ਰਮਨਾਕ ਕਾਰਾ ਵੀ ਸੁਣ ਲਵੋ। ਸ਼ਨੀਵਾਰ ਦੀ ਰਾਤ 'ਚ Punjab ਪੁਲਿਸ ਦੇ ਏਐਸਆਈ ਨੇ ਸਾਧੂ ਬਿਰਤੀ ਵਾਲੇ ਇੱਕ ਵਿਅਕਤੀ ਨੂੰ ਆਪਣੀ ਮਾਰੂਤੀ ਗੱਡੀ ਵਿੱਚ ਪਾਇਆ ਤੇ ਥਾਣੇ ਦੇ ਬਾਹਰ ਉਸ ਦੀਆਂ ਲੱਤਾਂ ਬਾਹਾਂ ਨੂੰ ਬੰਨ੍ਹ ਕੇ ਬੂਟਾਂ ਨਾਲ ਇੰਨਾ ਕੁੱਟਿਆ ਕਿ ਉਸ ਬਜ਼ੁਰਗ ਦੀ ਹਾਲਤ ਤੱਕ ਖਰਾਬ ਹੋ ਗਈ। ਕਿਸੇ ਤਰ੍ਹਾਂ ਉਸ ਏਐਸਆਈ ਦੇ ਚੰਗੁਲ 'ਚ ਉਸ ਵਿਅਕਤੀ ਨੂੰ ਛੁਡਾ ਕੇ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਨੂੰ ਅੰਮ੍ਰਿਤਸਰ ਹਸਪਤਾਲ ਲਈ ਰੈਫਰ ਕਰ ਦਿੱਤਾ ਗਿਆ, ਪਰ ਉੱਥੇ ਉਸ ਦੀ ਮੌਤ ਹੋ ਗਈ। ਤੁਸੀਂ ਖੁਦ ਸੁਣੋ ਮੌਕੇ ਤੇ ਮੌਜੂਦ ਚਸ਼ਮਦੀਦਾਂ ਦੀ ਜ਼ੁਬਾਨੀ ਕਿ ਕਿਸ ਤਰ੍ਹਾਂ ਪੁਲਿਸ ਕਰਮੀ ਨੇ ਆਪਣੀਆਂ ਕਰਤੂਤਾਂ ਨਾਲ ਸਾਧੂ ਨੂੰ ਮੌਤ ਦੇ ਘਾਟ ਉਤਾਰਿਆ।
ਸੈਰ ਕਰਦਾ ਨਾ ਇੱਧਰੋਂ ਹੁਣੇ ਵੈਸੇ ਜਾ ਰਿਹਾ ਹਾਂ ਬੱਸ ਸਟੈਂਡ ਵਾਲੇ ਪਾਸੇ, ਤੇ ਇੱਕ ਮੁਲਾਜ਼ਮ ਇੱਥੇ ਇੱਕ ਮੈਨੂੰ ਨਹੀਂ ਪਤਾ ਕੌਣ ਹੈ ਸਾਧੂ, ਉਹਦੀਆਂ ਬਾਹਾਂ ਬੰਨੀਆਂ ਨੂੰ ਕੁੱਟਦਾ ਪਿਆ ਸੀ। ਮੈਂ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਲੇਕਿਨ ਉਹਨੇ ਨਹੀਂ ਛੱਡਿਆ।
ਲੱਤਾਂ ਨਾਲ।
ਉਸ ਤੋਂ ਬਾਅਦ ਮੈਂ ਥਾਣੇ ਦੇ ਸਾਹਮਣੇ ਆਇਆ, ਇੱਥੇ ਜਿਪਸੀ ਖਲੋਤੀ ਪੁਲਿਸ ਦੀ। ਮੈਂ ਉਹਨਾਂ ਨੂੰ ਆਣ ਕੇ ਕਿਹਾ ਕਿ ਉਹ ਬੰਦੇ ਨੂੰ ਇੱਕ ਮੁਲਾਜ਼ਮ ਮਾਰ ਦੇਣ ਲੱਗਾ ਜੀ। ਉਹ ਕਹਿੰਦੇ ਸਾਡੀ ਡਿਊਟੀ ਨਹੀਂ ਹੈਗੀ, ਅਸੀਂ ਬਾਰਡਰ ਤੇ ਚੱਲੇ ਆ। ਉਹ ਜਿਪਸੀ ਭਜਾ ਕੇ ਬਾਰਡਰ ਤੇ ਚੱਲ ਕੇ ਮੈਨੂੰ ਕਹਿੰਦੇ ਚੌਂਕੀ ਚੱਲ ਜਾਓ। ਚੌਂਕੀ ਗਿਆ ਮੈਂ, ਚੌਂਕੀ ਇੰਚਾਰਜ ਬੈਠਾ ਸੀ। ਚੌਂਕੀ ਇੰਚਾਰਜ ਨੂੰ ਕਿਹਾ ਕਿ ਤੁਹਾਡੀ ਚੌਂਕੀ ਦੇ ਬਾਹਰ ਹੀ ਬਿਲਕੁਲ ਮੇਨ ਗੇਟ ਦੇ ਉੱਤੇ ਇੱਕ ਮੁਲਾਜ਼ਮ ਬੰਦੇ ਨੂੰ ਮਾਰ ਦੇਣ ਲੱਗਾ। ਉਹਨੇ ਵੀ ਮੇਰੀ ਸੁਣੀ ਨਹੀਂ, ਕਹਿੰਦਾ ਕਿ ਆਪਾਂ ਦੀ ਕੋਈ ਡਿਊਟੀ ਨਹੀਂ ਹੈਗੀ, ਜਾ ਕੇ ਰਿਪੋਰਟ ਲਿਖਾਣੀ ਆ, ਪਰਚਾ ਦੇਣਾ, ਜਾ ਕੇ ਥਾਣੇ ਚੱਲ ਜਾਓ। ਉਸ ਤੋਂ ਬਾਅਦ ਮੈਂ ਥਾਣੇ ਆਇਆ, ਇੱਥੇ ਐਸਐਸਓ ਸਾਹਿਬ ਦੀ ਮੀਟਿੰਗ ਚੱਲਦੀ ਪਈ ਸੀ। ਇਹਨਾਂ ਨੂੰ ਮੈਂ ਦੱਸਿਆ, ਇਹਨਾਂ ਉਸ ਵੇਲੇ ਆਪਣੇ ਮੁਲਾਜ਼ਮ ਬਾਹਰ ਭੇਜਤੇ ਨੇ ਤੇ ਉਹ ਮੁਲਾਜ਼ਮ ਮੁਲਾਜ਼ਮ ਨੂੰ ਤਾਂ ਥਾਣੇ ਲੈ ਗਏ ਨੇ ਤੇ ਉਹ ਸਾਧੂ ਨੂੰ ਇਸ ਟਾਈਮ ਹਸਪੀਟਲ ਭੇਜ ਦਿੱਤਾ ਗਿਆ ਹੈਗਾ। ਯੂਨੀਫਾਰਮ ਦੇ ਵਿੱਚ ਹੀ ਉਹਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਸੀ ਔਰ ਪਤਾ ਨਹੀਂ ਹੁਣ ਡਿਊਟੀ ਕਿੱਥੇ ਹੈਗੀ ਉਹਦੀ।
ਮੈਂ ਦੁਕਾਨ ਤੇ ਬੈਠਾ ਹਾਂ ਤੇ ਮੇਰੇ ਕੋਲ ਦੋ ਭਰਾ ਆਏ, ਆ ਕਹਿੰਦੇ ਯਾਰ ਉੱਥੇ ਉਹ ਇੱਕ ਨਾ ਬੰਦੇ ਨੂੰ ਪਤਾ ਕੁੱਟਣ ਡੇ ਨੇ। ਮੈਂ ਜਾ ਕੇ ਵੇਖਿਆ, ਉਹ ਨਾ ਬੂਟਾਂ ਨਾਲ ਕੁੱਟਣ ਡੇ ਉਹਨੂੰ। ਮੈਂ ਆਏ ਬੂਟਾਂ ਨਾਲ, ਮੇਰੇ ਨਾਲ ਇੱਕ ਲਾਡੀ ਭਾਜੀ ਹੈਗੇ ਸੀ, ਲਾਡੀ ਭਾਜੀ ਮੇਰੇ ਨਾਲ ਸੀ।
ਨਾਲ ਜੀ ਅਸੀਂ ਦੋਵੇਂ ਆਏ ਆ, ਅਸੀਂ ਦੋਨੇ ਆਏ, ਉਹਨੂੰ ਬਚਾਇਆ, ਉਹ ਬੰਦਾ ਬਹੁਤ ਕੁੱਟ।
ਅਸੀਂ ਆਏ, ਆ ਕੇ ਡੱਕਿਆ ਬਾ ਮੰਗੇ ਉਹ ਮੰਗੇ ਆ ਕੇ ਉਹਨਾਂ ਨੂੰ ਵੀ ਡੱਕਿਆ। ਹਾਂ ਵੀ ਆਹ ਕੀ ਕਰਨ ਡਿਆ? ਕਹਿੰਦਾ ਇਹ ਜੀ ਮ- ਜਸੂਸ ਆਏ ਆ। ਮੈਂ ਕਿਹਾ, ਤੂੰ ਇੰਨੀ ਡਰਿੰਕ ਕੀਤੀ ਆ, ਤੂੰ ਕੀ ਕਰਤੂਤ ਕਰਨ ਡਿਆ? ਉਹਦੀ ਬਹੁਤ ਜ਼ਿਆਦਾ ਬੇੜਾ ਗਰਕ ਕਰਤਾ ਇਹਨੇ ਸਰੀਰ ਦਾ, ਉਹਦੇ ਵਿਚਾਰੇ ਦਾ ਖੂਨ ਮੂੰਹ 'ਚ ਨਿਕਲਣ ਡਿਆ, ਜੁੱਤੀਆਂ ਮਾਰੀਆਂ ਸੀ ਉਹਨੂੰ। ਅਸੀਂ ਆ ਕੇ ਉਹਨੂੰ ਬਚਾਇਆ ਜੀ।
ਹੁਣ ਆਪਣੀ ਇਸ ਕਰਤੂਤ ਤੇ ਮੁਲਜ਼ਮ ਏਐਸਆਈ ਦਾ ਕੀ ਕਹਿਣਾ ਸੀ, ਤੁਸੀਂ ਖੁਦ ਵੇਖ ਲਵੋ। ਤੇ ਬੇਸ਼ਰਮੀ ਦੀ ਹੱਦ ਇੰਨੀ ਕਿ ਹਾਲੇ ਵੀ ਸ਼ਰਾਬ ਦੇ ਨਸ਼ੇ ਵਿੱਚ ਸੀ ਤੇ ਕਹਿ ਰਿਹਾ ਸੀ ਕਿ ਸਾਧੂ ਆਈਐਸਆਈ ਦਾ ਏਜੰਟ ਸੀ।
ਉਹ ਨਹੀਂ ਜੀ, ਸਾਧੂ ਨਹੀਂ ਜੀ ਉਹ।
ਹਾਂਜੀ, ਕੌਣ?
ਉਹਦੇ ਕਿ I S I the agent ਸੀ ਉਹ।
ਹਾਂਜੀ।
ਹਾਂਜੀ ਹਾਂਜੀ, ਉਹਦੇ ਤਫਤੀਸ਼ ਕਰਨੀ ਬਾਕੀ ਸੀ। ਉਹਨੂੰ ਮੈਂ ਉਹਨੂੰ ਮੈਂ ਤਫਤੀਸ਼ ਕਰਨੀ ਬਾਕੀ ਸੀ।
ਤੁਸੀਂ
ਉਹ ਉਹ ਸਾਧੂ ਨਹੀਂ ਸੀ ਹੈਗਾ ਉਹ।
ਤੁਸੀਂ ਕਿਹੜੇ ਥਾਣੇ ਜੀ?
ਸਰ ਸਰ ਮੈਂ golden golden avenue A S I incharge ਮੈਂ ਉਸ ਹਾਂਜੀ ਹਾਂਜੀ ਉਹ ਸਾਧੂ ਨਹੀਂ ਸੀ ਹੈਗਾ।
ਅੱਛਾ ਜੀ। ਠੀਕ।
ਤੁਹਾਨੂੰ ਕਿੱਥੇ ਮਿਲਿਆ ਉਹ?
ਉਹ ਤੋਂ ਮੈਨੂੰ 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 ਮੌਕਾ ਤੇ ਮਤਲਬ ਮੈਨੂੰ ਸ਼ੱਕ ਪਿਆ ਸੀ ਇਹ ਕੋਈ ਪਾਕਿਸਤਾਨੀ ਪਾਕਿਸਤਾਨੀ ਏਜੰਟ ਆ।
ਅੱਛਾ ਜੀ, ਸ਼ੱਕ ਪਿਆ ਸੀ ਤੇ ਮਤਲਬ ਤੇ ਜੇ ਇਹ ਜੇ ਤਾਂ- ਜੇ ਤੁਹਾਨੂੰ ਸ਼ੱਕ ਪਿਆ ਸੀ ਤੇ ਤੁਸੀਂ ਉਹਨੂੰ ਥਾਣੇ ਨਹੀਂ ਖੜਨਾ ਤੇ ਉਹਨੂੰ ਰੋਡ ਦੇ ਰੋਡ ਦੇ ਉੱਤੇ ਕੁੱਟਣਾ ਸੀ ਤੁਸੀਂ?
ਮੈਂ ਤਾਂ ਕਰਕੇ ਉਹਨੂੰ ਉਹਨੂੰ ਅਰੈਸਟ ਕੀਤਾ। ਸਰ, ਥਾਣੇ ਮੈਂ ਰੋਡ ਤੇ ਨਹੀਂ, ਮੈਂ ਸਰ ਕੁੱਟਿਆ ਨੂੰ।
ਹਾਂਜੀ, ਕਿੱਥੇ ਕੁੱਟਿਆ ਜੀ?
ਮੈਂ ਥਾਣੇ ਥਾਣੇ ਮੈਂ ਲੈ ਕੇ ਜਾ ਰਿਹਾ।
ਤੁਹਾਨੂੰ ਤੁਹਾਨੂੰ ਕਿੰਨੇ ਕਈ ਜਾਣਿਆਂ ਨੇ ਦੇਖਿਆ ਉੱਥੇ?
ਮੈਂ ਸਰ ਥਾਣੇ ਥਾਣੇ ਲੈ ਕੇ ਜਾ ਰਿਹਾ ਸੀ ਉਹਨੂੰ, ਮੈਂ ਥਾਣੇ ਲੈ ਕੇ ਜਾ ਰਿਹਾ ਸੀ, ਲੇਕਿਨ ਮੇਰੇ
ਤੁਹਾਨੂੰ ਕਈ ਜ- ਤੁਹਾਨੂੰ ਕਈ ਜਾਣਿਆਂ ਨੇ ਦੇਖ ਤੁਹਾਨੂੰ ਕਈ ਜਾਣਿਆਂ ਨੇ ਦੇਖਿਆ ਤੁਸੀਂ ਉੱਥੇ ਬਾਹਰ ਥਾਣੇ Ajnala ਥਾਣੇ ਦੇ ਬਾਹਰ ਤੁਸੀਂ ਕੁੱਟਿਆ ਉਹਨੂੰ, ਉਹਦੇ ਤੁਸੀਂ ਬਾਹਾਂ ਬੰਨੀਆਂ।
ਨਾ ਨਾ ਸਰ, ਨਾ ਨਾ ਜੀ, ਉਹ ਤੇ ਉਹ ਤੇ ਉਹ ਤੇ ਮੈਨੂੰ ਮਾਰ ਉਹ ਤੇ ਮੈਨੂੰ ਮਾਰਨ ਲੱਗਾ ਸੀ।
ਹੂੰ।
ਉਹ ਤੇ ਮੈਨੂੰ ਸਰ ਮਾਰਨ ਲੱਗਾ ਸੀ, ਐਡਾ ਖਤਰਨਾਕ ਬੰਦਾ ਸੀ ਉਹ।
ਇਸ ਮੌਕੇ ਡੀਐਸਪੀ Ajnala ਨੇ ਕਿਹਾ ਕਿ ਮੁਲਜ਼ਮ ਏਐਸਆਈ ਨੂੰ ਗ੍ਰਿਫਤਾਰ ਕਰ ਮੁਕੱਦਮਾ ਦਰਜ ਕਰ ਲਿਆ ਗਿਆ ਹੈ।
ਇਹਦੇ 'ਚ ਜਿਹੜੀ ਸਾਧੂ ਬਿਰਤੀ ਦਾ ਆਦਮੀ ਸੀਗਾ, ਉਹਦਾ ਹਜੇ ਆਇਡੈਂਟੀਫਿਕੇਸ਼ਨ ਨਹੀਂ ਹੋਈ। ਉਹਦੇ 'ਚ ਐਸਆਈ ਨੇ ਕੱਲ੍ਹ ਰਾਤ ਉਹਦੇ ਨਾਲ ਕੁੱਟਮਾਰ ਕੀਤੀ ਤੇ ਉਹਨੂੰ ਇੱਥੇ ਹਸਪੀਟਲ ਅਜਨਾਲੇ ਦਾਖਲ ਕਰਾਇਆ। ਉਸ ਤੋਂ ਬਾਅਦ ਸੱਟਾਂ ਜ਼ਿਆਦਾ ਸੀ, ਅੰਮ੍ਰਿਤਸਰ ਕਰਾਇਆ, ਉੱਥੇ ਉਹਦੀ ਮੌਤ ਹੋ ਗਈ। ਇਹਦੇ ਸਬੰਧ 'ਚ ਫਿਰ ਏਐਸਆਈ ਦੇ ਖਿਲਾਫ ਤਿੰਨ ਸੌ ਚਾਰ ਆਈਪੀਸੀ ਦੇ ਤਹਿਤ ਮੁਕੱਦਮਾ ਦਰਜ ਕੀਤਾ, ਉਹਦੀ ਗ੍ਰਿਫਤਾਰੀ ਕਰ ਲਈ ਗਈ ਇਹਦੇ ਵਿੱਚ।
Punjab ਪੁਲਿਸ ਦੇ ਕੁਝ ਇਸ ਤਰ੍ਹਾਂ ਦੇ ਮੁਲਾਜ਼ਮਾਂ ਦੀਆਂ ਹਰਕਤਾਂ ਕਰਕੇ ਪੂਰਾ ਮਹਿਕਮਾ ਹੀ ਬਦਨਾਮ ਹੋ ਜਾਂਦਾ ਹੈ। ਲੋੜ ਹੈ ਇਸ ਤਰ੍ਹਾਂ ਦੇ ਬੇਦਰਦ ਪੁਲਿਸ ਮੁਲਾਜ਼ਮਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ, ਤਾਂ ਜੋ ਅੱਗੇ ਵੀ ਇੱਕ ਚੰਗਾ ਸਬਕ ਮਿਲ ਸਕੇ। Ajnala ਤੋਂ ਵਿਸ਼ਾਲ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।